ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਿੰਮਤ ਐਨਜੀਓ ਅੰਮ੍ਰਿਤਸਰ ਤੋਂ। ਤੁਸੀਂ ਵੇਖ ਰਹੇ ਹੋ ਕਿ ਮੈਂ ਇਹ ਕੀ ਕਰ ਰਿਹਾ। ਅਸੀਂ ਕਰ ਰਹੇ ਹਾਂ ਸਿਮਰਨ ਕੋਲ ਜਾਣ ਦੀਆਂ ਤਿਆਰੀਆਂ ਕਿ ਥੋੜ੍ਹਾ ਬਹੁਤਾ ਸਮਾਨ ਅਸੀਂ ਕਲੈਕਟ ਕਰ ਲਿਆ ਵਾ ਤੇ ਬਾਕੀ ਸਮਾਨ ਅਸੀਂ ਖਰੀਦ ਲਵਾਂਗੇ। ਮੇਰੇ ਹਿਸਾਬ ਦੇ ਨਾਲ ਘੰਟੇ ਕੁ ਤੱਕ ਅਸੀਂ ਖਰੀਦ ਲਵਾਂਗੇ। ਤੇ ਇਸ ਚੀਜ਼ ਦਾ ਉਹਨੂੰ ਕੋਈ ਇਲਮ ਨਹੀਂ ਆ ਕਿ ਅਸੀਂ ਉਹਦੇ ਕੋਲ ਜਾ ਰਹੇ ਹਾਂ, ਕੋਈ ਆਈਡੀਆ ਨਹੀਂ ਆ, ਕਿਉਂਕਿ ਅਸੀਂ ਮਹੀਨੇ ਦੀਆਂ ਲਾਸਟ ਅਖੀਰਲੀਆਂ ਤਰੀਕਾਂ ਦੇ ਵਿੱਚ ਉਹਨਾਂ ਕੋਲ ਪਹੁੰਚਦੇ ਹਾਂ ਤੇ ਉਹਨਾਂ ਨੂੰ ਦੱਸ ਕੇ ਜਾਂਦੇ। ਇਸ ਵਾਰ ਅਸੀਂ ਬਿਲਕੁਲ ਵੀ ਉਹਨਾਂ ਨੂੰ ਆਈਡੀਆ ਨਹੀਂ ਆ ਕਿ ਅਸੀਂ ਕੱਲ੍ਹ ਹੀ ਉਹਨਾਂ ਕੋਲ ਜਾ ਰਹੇ ਹਾਂ। ਅਸੀਂ ਜਿਹੜਾ ਸਮਾਨ ਕਲੈਕਟ ਕੀਤਾ ਵਾ, ਉਹਦੀ ਅਸੀਂ ਪੈਕਿੰਗ ਕਰਦੇ ਹਾਂ ਤੇ ਜਿਹੜਾ ਸਮਾਨ ਰਹਿ ਗਿਆ ਵਾ, ਉਹਦੀਆਂ ਅਸੀਂ ਖਰੀਦਦਾਰੀ ਕਰਾਂਗੇ। ਤੇ ਇਹਨਾਂ ਚੁਲਬੁਲੀਆਂ ਯਾਦਾਂ ਦੇ ਵਿੱਚ ਸਾਡੇ ਨਾਲ ਬਣੇ ਰਹੋ ਜ਼ਰੂਰ। ਇਹ ਹੈਗੀਆਂ ਸੁਖਰਾਜ ਦੀਆਂ ਕਿਤਾਬਾਂ। ਐਤਕੀਂ ਰਿਕੁਆਇਰਮੈਂਟ ਕੀਤੀ ਸੀ ਕਿ ਉਹਨਾਂ ਨੇ ਪੈਨਸਲਾਂ ਦੀ, ਕਿ ਆਹ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਖੁਸ਼ੀਆਂ ਦਿੰਦੀਆਂ ਨੇ ਨਾ, ਇਹ ਤੁਹਾਨੂੰ ਵੀ ਪਤਾ ਵਾ ਕਿ ਇਸ ਉਮਰ ਦੇ ਵਿੱਚ, ਜਿਹੜੀ ਉਮਰ ਦੇ ਵਿੱਚ ਸੁਖਰਾਜ ਆ, ਉਹਨੂੰ ਕਿੰਨੀ ਕੁ ਖੁਸ਼ੀ ਦੇਗੀ ਇਹਨੂੰ। ਲਿਆਓ ਟੇਪ ਲਿਆਓ। ਬਾਕੀ ਦਾ ਸਮਾਨ ਅਸੀਂ ਖਰੀਦਣ ਜਾਵਾਂਗੇ। ਤਕਰੀਬਨ ਮੇਰੇ ਖਿਆਲ ਦੇ ਵਿੱਚ ਜੋ ਜੋ ਸਮਾਨ ਲਿਖਾਇਆ ਵਾ, ਉਹ ਸਮਾਨ ਦੇ ਵਿੱਚੋਂ ਤੀਜਾ ਹਿੱਸਾ ਹੀ ਹਜੇ ਸਾਡੇ ਕੋਲ ਕਲੈਕਟ ਹੋਇਆ ਵਾ। ਉਹਨਾਂ ਨੂੰ ਅਸੀਂ ਨਾ ਫੋਨ ਕਰਕੇ ਪੁੱਛ ਲਿਆ ਸੀ ਸਾਰਾ ਕੁਛ, ਪਰ ਉਹਨਾਂ ਨੂੰ ਇੱਕ ਗੱਲ ਕਹੀ ਸੀ ਕਿ ਅਸੀਂ ਇਸ ਵਾਰ ਅਗਲੇ ਮਹੀਨੇ ਦੀ 3-4 ਤਰੀਕ ਨੂੰ ਆਵਾਂਗੇ, ਜਦ ਕਿ ਅਜੇ 10 ਕੁ ਦਿਨ ਪਏ, 10-12 ਦਿਨ ਪਏ ਆ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਕੱਲ੍ਹ ਹੀ ਜਾ ਰਹੇ ਹਾਂ ਉਹਨਾਂ ਕੋਲ। ਤੇ ਇਸ ਰਿਐਕਸ਼ਨ ਨੂੰ ਵੇਖਣ ਦੇ ਲਈ ਸਾਡੇ ਨਾਲ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਸਿਮਰਨ ਦਾ ਕੀ ਰਿਐਕਸ਼ਨ ਆ, ਛੋਟੀ ਭੈਣ ਦਾ ਕੀ ਰਿਐਕਸ਼ਨ ਆ, ਛੋਟੀ ਬੱਚੀ ਦਾ ਕੀ ਰਿਐਕਸ਼ਨ ਆ, ਤੇ ਸਭ ਤੋਂ ਵੱਡੀ ਗੱਲ ਉਹ ਸੁਖਰਾਜ ਦਾ ਕੀ ਰਿਐਕਸ਼ਨ, ਜਿਹਦੇ ਕਰਕੇ ਬਹੁਤ ਮੈਨੂੰ ਫੋਨ ਆਉਂਦੇ ਆ, ਬੜੇ ਮੈਸੇਜ ਆਉਂਦੇ ਆ ਕਿ ਸਾਨੂੰ ਅਡਾਪਟ ਕਰਾ ਦਿਓ, ਪਰ ਉਹ ਅਡਾਪਟ ਕਿਸ ਤਰ੍ਹਾਂ ਕਰਾ ਸਕਦੇ ਆ? ਮੈਂ ਅੱਗੇ ਵੀ ਪਿਛਲੀ ਵੀਡੀਓ ਦੇ ਵਿੱਚ ਵੀ ਬੋਲਿਆ ਸੀ ਕਿ ਉਹਨਾਂ ਦੋਵਾਂ ਭੈਣਾਂ ਦਾ ਪੇਕਾ ਘਰ ਵਾ ਉਸ ਸੁਖਰਾਜ ਕਰਕੇ, ਕਿਉਂਕਿ ਅੱਜ ਤੇ ਛੋਟਾ ਵਾ, ਸਮੇਂ ਬਾਅਦ ਉਹਨੇ ਜਵਾਨ ਹੋ ਜਾਣਾ ਵਾ, ਮੁੱਛ ਦਾੜ੍ਹੀ ਆ ਜਾਣੀ, ਵਿਆਹ ਕਰਨਾ ਵਾ, ਭੈਣਾਂ ਦੇ ਵਿਆਹ ਹੋਣੇ ਆ, ਤੇ ਉਹਨਾਂ ਦਾ ਜਿਹੜਾ ਪੇਕਾ ਘਰ ਆ ਨਾ, ਸੁਖਰਾਜ ਹੀ ਬਣਨਾ। ਇਸੇ ਕਰਕੇ ਅੱਜ ਉਸ ਸੁਖਰਾਜ ਦਾ ਜਿਹੜਾ ਰਿਐਕਸ਼ਨ ਆ ਨਾ, ਉਹ ਰਿਐਕਸ਼ਨ ਵੇਖਣਾ ਨਾ ਭੁੱਲਿਓ। ਅਖੀਰ ਤੱਕ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਆਓ ਚੱਲਦੇ ਹਾਂ। ਇੱਥੇ ਅਸੀਂ ਰਹਿੰਦਾ ਸਮਾਨ ਵੀ ਸਾਰਾ ਖਰੀਦ ਲਿਆ ਵਾ। ਹੁਣ ਅਸੀਂ ਕਨਫਰਮ ਕਰਨ ਦੇ ਲਈ ਕਿ ਬੱਚੇ ਸਾਰੇ ਜਾਣੇ ਘਰੇ ਹੀ ਆ, ਕਿ ਇਹ ਕਨਫਰਮ ਕਰਨ ਦੇ ਲਈ ਅਸੀਂ ਉਹਨਾਂ ਨੂੰ ਫੋਨ ਕਰਦੇ ਹਾਂ ਕਿ ਉਹ ਘਰੇ ਹੀ ਹੈਗੇ ਆ ਕਿ ਨਹੀਂ ਹੈਗੇ। ਤੇ ਆਓ ਅਸੀਂ ਉਹਨਾਂ ਨੂੰ ਫੋਨ ਕਰਦੇ ਹਾਂ। ਹੈਲੋ। ਸਤਿ ਸ਼੍ਰੀ ਅਕਾਲ ਭੈਣੇ, ਕੀ ਹਾਲ ਆ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ, ਕੀ ਕਰਦਾ ਮੇਰਾ ਪੁੱਤ?
ਕਰਨਾ ਕੀ, ਕੁਛ ਨਹੀਂ, ਵਿਹਲੇ ਕੰਮ ਕਰਨ ਡਏ ਸੀ।
ਵਿਹਲੇ, ਸਕੂਲੋਂ ਆ ਗਏ?
ਅੱਜ ਛੁੱਟੀ ਕਰ ਲਈ ਸੀ ਕਿਉਂਕਿ ਠੀਕ ਨਹੀਂ ਸੀ, ਫਿਰ ਪੇਟ ਦਰਦ ਕਰਨ ਡਿਆ ਸੀ।
ਪੇਟ ਦਰਦ ਕਰਨ ਡਿਆ ਸੀ ਕਿ ਬਹਾਨਾ ਮਾਰਿਆ ਸੀ ਕੋਈ, ਜਾਣ ਨੂੰ ਜੀ ਨਹੀਂ ਕੀਤਾ?
ਪੇਟ ਦਰਦ ਕਰਨ ਡਿਆ ਸੀ, ਬਹਾਨਾ ਨਹੀਂ ਮੇਰੇ ਸੱਚੀ ਸਿਰ ਦਰਦ ਕਰਨ ਡਿਆ ਸੀ।
ਤੇ ਸੁਖਰਾਜ ਠੀਕ ਠਾਕ ਹੈ?
ਤੁਸੀਂ ਕਦੋਂ ਆਉਣਾ ਵੀਰੇ?
ਅਸੀਂ ਆਉਣਾ ਤੁਹਾਡੇ ਕੋਲ 1 ਤਰੀਕ ਲਾਗੇ।
ਠੀਕ ਆ।
ਹਾਂ, 1 ਤਰੀਕ ਲਾਗੇ ਆਵਾਂਗੇ। ਐਤਕੀਂ ਥੋੜ੍ਹਾ ਜਿਹਾ ਲੇਟ ਹੋ ਜਾਣਾ ਅਸੀਂ, ਅਸੀਂ ਬਾਹਰ ਗਏ ਆਂ ਕਿਤੇ।
ਠੀਕ ਆ।
ਤੁਸੀਂ ਹੁਣ ਘਰੇ ਹੋਣੇ?
ਹਾਂਜੀ, ਹਾਂਜੀ, ਘਰੇ ਹੀ ਆ।
ਹਾਂ ਬਹੂ, ਥੋੜ੍ਹਾ ਜਿਹਾ ਨਾ, ਆਹ ਦਿਨ ਉਹੋ ਜਿਹੇ ਚੱਲਣ ਡਏ ਆ ਕਿ ਬੁਖਾਰ ਵਗੈਰਾ, ਡੇਂਗੂ ਵਗੈਰਾ ਚੱਲਣ ਡਿਆ ਵਾ, ਤੇ ਥੋੜ੍ਹਾ ਜਿਹਾ ਅੰਦਰ ਹੀ ਰਹਿਓ, ਬਾਹਰ ਬੂਹਰ ਘੱਟ ਹੀ ਨਿਕਲਿਓ ਤੇ ਹਾਂ, ਜਾਲੀ ਵਾਲਾ ਦਰਵਾਜ਼ਾ ਮਾਰ ਕੇ ਰੱਖਣਾ ਵਾ।
ਹਾਂਜੀ, ਹਾਂਜੀ, ਜਾਲੀ ਵਾਲਾ ਦਰਵਾਜ਼ਾ ਮਾਰ ਕੇ ਰੱਖਦੇ ਆ।
ਹਾਂ, ਹਾਂ, ਠੀਕ ਹੈ ਨਾ?
ਹੋਰ ਭਾਬੀ ਜੀ ਠੀਕ ਆ?
ਹਾਂ, ਬਹੁਤ ਵਧੀਆ।
ਉਹਨਾਂ ਨਾਲ ਗੱਲ ਕਰਾਇਓ।
ਉਹ ਇੱਥੇ ਨਹੀਂ ਹੈਗੇ, ਨਾਲ ਨਹੀਂ ਹੈਗੇ ਮੇਰੇ।
ਕਿੱਥੇ ਆਏ ਤੁਸੀਂ?
ਮੈਂ ਬਹੂ ਬਾਹਰ ਹੈਗਾ ਕਿਤੇ, ਇੱਧਰ ਹੈਗਾ ਵਾਂ ਚੰਡੀਗੜ੍ਹ ਵੱਲ।
ਠੀਕ ਆ।
ਹਾਂ, ਹਾਂ।
ਹੋਰ ਖਾਣਾ ਖਾ ਲਿਆ?
ਹਾਂ, ਖਾਣਾ ਪੁੱਤ ਸਵੇਰੇ ਖਾ ਕੇ ਚੱਲੇ ਹਾਂ, ਹੁਣ ਦੁਪਹਿਰ ਦਾ ਖਾਵਾਂਗੇ ਹੁਣ।
ਚਲੋ ਠੀਕ ਆ।
ਤੁਸੀਂ ਖਾ ਲਈ ਰੋਟੀ?
ਹਾਂਜੀ, ਹਾਂਜੀ, ਖਾ ਲਈ।
ਹਾਂ, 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 ਹਾਂ। ਤੇ ਆਪਾਂ ਆਵਾਂਗੇ ਤੁਹਾਡੇ ਕੋਲ 1 ਤਰੀਕ ਲਾਗੇ। ਤੇ ਸੁਖਰਾਜ ਨਾਲ ਤੇ ਮੇਰੀ ਗੱਲ ਕਰਾਈ ਨਹੀਂ ਤੁਸੀਂ।
ਉਹ ਗੱਲ ਕਰਦਾ ਹੀ ਨਹੀਂ ਆ।
ਸੁਖਰਾਜ।
ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਕੁਛ ਨਹੀਂ ਆ।
ਵਧੀਆ।
ਵਧੀਆ ਵਾ। ਅੱਜ ਸਕੂਲੇ ਨਹੀਂ ਨਾ ਗਿਆ ਤੂੰ ਅੱਜ? ਹੈਂ? ਅਸੀਂ ਥੋੜ੍ਹੀ ਹੁਣ ਆਉਣਾ, ਤੂੰ ਸਾਨੂੰ ਸੱਦਦਾ ਨਹੀਂ, ਸਾਡੇ ਨਾਲ ਗੱਲ ਹੀ ਨਹੀਂ ਕਰਦਾ ਤੇ ਅਸੀਂ ਕਿਉਂ ਆਈਏ ਤੇਰੇ ਕੋਲ?
ਜੇ ਤੁਸੀਂ ਆਓ ਜਲਦੀ ਜਲਦੀ। ਆਪਾਂ ਤੁਹਾਨੂੰ ਸੱਦਨੇ ਆ।
ਤੁਸੀਂ ਸਾਨੂੰ ਸੱਦਣ ਡਏ ਜੇ? ਚਲੋ, ਅਸੀਂ ਆਉਨੇ, 1 ਤਰੀਕ ਲਾਗੇ ਆਵਾਂਗੇ ਤੁਹਾਡੇ ਕੋਲ।
ਕੀ ਚਾਹੁੰਦੇ? ਮੈਂ ਜੀ, ਖਾਣਾ ਖਾ ਲਿਆ?
ਹਾਂ। ਖਾਣਾ ਖਾ ਲਿਆ? ਹਾਂ, ਖਾਣਾ ਖਾ ਲਿਆ ਪੁੱਤ ਮੈਂ। ਤੂੰ ਖਾ ਲਿਆ ਵਾ?
ਹਾਂ।
ਹੋਰ ਮੇਰਾ ਪੁੱਤ ਕੀ ਕਰਦਾ ਵਾ?
ਬਸ ਖੇਡਣ ਡਿਆ।
ਖੇਡਣ ਡਿਆ ਵਾ? ਕੱਲਾ ਖੇਡਣ ਡਿਆ ਕਿ ਦੀਦੀ ਨਾਲ ਖੇਡਣ ਡਿਆ ਵਾ? ਭੈਣ?
ਹਾਂਜੀ, ਹਾਂਜੀ।
ਇਹ ਪੁੱਤ ਬੂਹਾ ਨਾ ਮਾਰ ਕੇ ਰੱਖਿਓ, ਜਿਹੜਾ ਜਾਲੀ ਵਾਲਾ।
ਹਾਂਜੀ ਵੀਰ ਜੀ।
ਹਾਂ, ਮੱਛਰ ਬੜਾ ਵਾ ਤੇ ਡੇਂਗੂ ਚੱਲਣ ਡਿਆ ਜੇ ਤੇ ਐਵੇਂ ਅਸੀਂ ਬਿਮਾਰ ਨਾ ਹੋ ਜਾਈਏ ਸਾਰੇ ਜਣੇ।
ਨਹੀਂ, ਨਹੀਂ ਵੀਰ ਜੀ, ਬੂਹੇ ਲੌਕ ਕਰਕੇ ਰੱਖੀ ਦੇ ਆ।
ਹਾਂ, ਹਾਂ, ਹਾਂ। ਹੁਣ ਘਰੇ ਹੋਣਾ ਹੈ?
ਹਾਂਜੀ।
ਹਾਂ, ਧਿਆਨ ਨਾਲ ਬੂਹਾ ਮਾਰ ਕੇ ਰੱਖਣਾ, ਬਾਹਰਲਾ ਬੂਹਾ ਵੀ ਮਾਰ ਕੇ ਰੱਖਣਾ। 1 ਤਰੀਕ ਲਾਗੇ ਆਵਾਂਗੇ ਤੁਹਾਡੇ ਕੋਲ।
ਠੀਕ ਆ, ਜਲਦੀ ਆਓ ਵੀਰ ਜੀ।
ਹਾਂ, ਠੀਕ ਹੈ ਭੈਣੇ, ਠੀਕ ਹੈ ਮੇਰਾ ਪੁੱਤ।
ਓਕੇ ਵੀਰ ਜੀ, ਬਾਏ।
Bye bye. Ration ਦਾ ਜਿਹੜਾ ਸਮਾਨ ਉਹਨਾਂ ਨੇ ਕਿਹਾ ਸੀ, ਬੱਚਿਆਂ ਨੇ ਕਿਹਾ ਸੀ, ਉਹ ਅਸੀਂ ਸਾਰਾ ਖਰੀਦ ਚੁੱਕੇ ਹਾਂ ਤੇ ਅਸੀਂ ਤਕਰੀਬਨ ਪਹੁੰਚ ਹੀ ਚੱਲੇ ਹਾਂ ਉਹਨਾਂ ਕੋਲ ਤੇ ਸੋਚਿਆ ਕਿ ਥੋੜ੍ਹਾ ਜਿਹਾ ਫਰੂਟ ਉਹਨਾਂ ਲਈ, ਇੱਕ ਦੋ ਫਰੂਟ ਲੈ ਚੱਲੀਏ ਤੇ ਉਹਦੇ ਫਰੂਟ ਦੀ ਖਰੀਦਦਾਰੀ ਅਸੀਂ ਕਰ ਰਹੇ ਹਾਂ। ਫਰੂਟ ਦੇ ਨਾਲ ਨਾਲ ਲਾਗੇ ਆਲੂ ਪਿਆਜ਼ ਵੀ ਸੀ ਤੇ ਅਸੀਂ ਸੋਚਿਆ ਕਿ ਬੱਚਿਆਂ ਦੇ ਕੋਲ ਇਹ ਵੀ ਲੈ ਚੱਲਦੇ ਹਾਂ। ਥੋੜ੍ਹੇ ਥੋੜ੍ਹੇ ਇਹ ਵੀ ਖਰੀਦ ਲਏ ਆ।
ਪਿਛਲੀ ਵਾਰ ਜਦੋਂ ਅਸੀਂ ਸੁਖਰਾਜ ਹੋਣਾਂ ਕੋਲ ਗਏ ਸੀ ਤੇ ਸੁਖਰਾਜ ਨੇ ਪੂਰੀ ਬਾਹਾਂ ਦੀ ਸ਼ਰਟ ਤੇ ਪੈਂਟ ਪਾਈ ਸੀ, ਜਦ ਕਿ ਇੰਨੀ ਗਰਮੀ ਦੇ ਵਿੱਚ ਨਿੱਕਰ ਤੇ ਟੀ-ਸ਼ਰਟ ਚਾਹੀਦੀ ਹੁੰਦੀ ਆ। ਤੇ ਸੋਚਿਆ ਕਿ ਇੱਕ ਸੁਖਰਾਜ ਦੇ ਵਾਸਤੇ ਦੋ ਕੁ ਗਰਮੀਆਂ ਵਾਲੇ ਸੂਟ ਲਏ ਜਾਣ। ਉਹਦੀ ਮੈਨੂੰ ਸੂਟ ਦੋ ਚੰਗੇ ਲੱਗੇ ਤੇ ਅਸੀਂ ਸੂਟ ਉੱਥੋਂ ਪਿਕ ਕੀਤੇ ਆ। ਤੇ ਆਓ ਅਗਲੇ ਪਾਸੇ ਅਸੀਂ ਸੁਖਰਾਜ ਹੋਣਾਂ ਕੋਲ ਚੱਲਦੇ ਹਾਂ। ਬੱਚਿਆਂ ਨੂੰ ਜਿਸ ਚੀਜ਼ ਦੇ ਵਿੱਚ ਖੁਸ਼ੀ ਮਿਲੇ, ਉਸ ਚੀਜ਼ ਨੂੰ ਖਰੀਦਣ ਦੇ ਵਿੱਚ ਮੈਂ ਬਿਲਕੁਲ ਝਿਜਕਦਾ ਨਹੀਂ ਹਾਂ, ਚਾਹੇ ਉਹ ਛੋਟੀਆਂ ਛੋਟੀਆਂ ਹੋਣ ਤੇ ਚਾਹੇ ਉਹ ਠੀਕ ਠਾਕ ਹੋਣ। ਤੇ ਅਸੀਂ ਉਹਨਾਂ ਬੱਚਿਆਂ ਲਈ ਦੋ ਬੋਟਲਸ ਵੀ ਅਸੀਂ ਖਰੀਦੀਆਂ, ਜਦ ਕਿ ਪਾਣੀ ਦੀ ਬੜੀ ਜ਼ਰੂਰਤ ਆ ਸਕੂਲ ਦੇ ਵਿੱਚ ਜਾਣ ਦੇ ਲਈ। ਸਾਰਾ ਸਮਾਨ ਖਰੀਦਣ ਤੋਂ ਬਾਅਦ ਹੁਣ ਅਸੀਂ ਸਿਮਰਨ ਹੋਣਾਂ ਕੋਲ ਚੱਲਦੇ ਹਾਂ। ਸਿਮਰਨ ਹੋਣਾਂ ਦਾ ਬੱਚਿਆਂ ਦੇ ਰਿਐਕਸ਼ਨ ਵੇਖਣ ਦੇ ਲਈ ਸਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਜੁੜੇ ਜ਼ਰੂਰ ਰਹੋ। ਅਗਲੀ ਵੀਡੀਓ ਜਲਦ ਹੀ ਤੁਹਾਡੇ ਸਾਹਮਣੇ ਆਏਗੀ। ਅਗਲੀ ਵੀਡੀਓ ਵੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਹੁਣ ਅਸੀਂ ਮਿਲਦੇ ਹਾਂ ਤੁਹਾਨੂੰ ਅਗਲੇ ਪਾਰਟ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।